ਉਹਨਾਂ ਨੇ ਸਾਰੀ ਕੌਮ ਨੂੰ ਇਕਜੁੱਟ ਕੀਤਾ। ਏਕਤਾ 'ਚ ਬੜਾ ਬਲ ਹੁੰਦਾ, ਬੜੀ ਤਾਕਤ ਹੁੰਦੀ। ਸਾਰੀ ਕੌਮ ਇੱਕ ਸੂਤਰ ਦੇ ਵਿੱਚ ਪਰੋ ਕੇ ਰੱਖੀ ਭਾਈ ਦਰਬਾਰਾ ਸਿੰਘ ਨੇ। ਪੰਜਾਬ ਤੋਂ ਨਾ ਸਾਲ ਦਾ ਤਿੰਨ ਕਰੋੜ ਟੈਕਸ ਜਿਹੜਾ ਉਹ ਦਿੱਲੀ ਸਰਕਾਰ ਨੂੰ ਆਉਂਦਾ ਸੀ, ਤੇ ਤਿੰਨ ਸਾਲਾਂ ਤੋਂ ਉਹ ਟੈਕਸ ਜਿਹੜਾ ਉਹ ਭਰਿਆ ਨਹੀਂ ਗਿਆ। ਉਸ ਸਮੇਂ ਦੇਸ਼ ਦਾ ਜਿਹੜਾ ਬਾਦਸ਼ਾਹ ਸੀ ਉਹ ਸੀਗਾ ਮੁਹੰਮਦ ਸ਼ਾਹ ਰੰਗੀਲਾ। ਮੁਹੰਮਦ ਸ਼ਾਹ ਰੰਗੀਲੇ ਨੇ ਚਿੱਠੀ ਲਿਖ ਕੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਕੀ ਕਾਰਨ ਹੈ ਤਿੰਨ ਸਾਲਾਂ ਤੋਂ ਪੰਜਾਬ ਤੋਂ ਜਿਹੜਾ ਟੈਕਸ ਹੈ ਉਹ ਆਇਆ ਨਹੀਂ। ਜ਼ਕਰੀਆ ਖਾਨ ਜਵਾਬ ਦਿੰਦਾ ਹੈ, ਕਹਿੰਦਾ ਅਸੀਂ ਟੈਕਸ ਭੇਜਦੇ ਹਾਂ, ਪਰ ਜਿਹੜੇ ਸਿੰਘ ਨੇ ਨਾ ਇਹ ਰਸਤੇ 'ਚ ਹੀ ਸਾਰਾ ਧਨ ਲੁੱਟ ਲੈਂਦੇ ਆ। ਸਿੰਘ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ, ਗਰੀਬ ਗੁਰਬੇ ਦਾ ਭਲਾ ਕਰਨ ਵਾਸਤੇ ਉਸ ਖਜ਼ਾਨੇ ਨੂੰ ਲੁੱਟਦੇ ਸਨ। ਜ਼ਕਰੀਆ ਖਾਨ ਵੀ ਬੜਾ ਚਲਾਕ ਸੀ, ਉਹਨੇ ਜੇ ਇੱਕ ਲੱਖ ਰੁਪਈਆ ਭੇਜਣਾ ਨਾ, ਉਹਨੇ ਕੀ ਕਰਨਾ, ਅੱਧੇ ਪਹਿਲਾਂ ਹੀ ਰੱਖ ਲੈਣੇ। ਉਹਨੂੰ ਪਤਾ ਸੀ ਲੁੱਟਿਆ ਜਾਣਾ, ਉਹਨੇ ਅੱਧੇ ਪਹਿਲਾਂ ਹੀ ਰੱਖ ਲੈਣੇ। ਜਦੋਂ ਸਿੰਘਾਂ ਨੇ ਉਹ ਖਜ਼ਾਨਾ ਲੁੱਟ ਲੈਣਾ ਤੇ ਉਹਨੇ ਫਿਰ ਸਿੰਘਾਂ ਦਾ ਨਾਂ ਲਾ ਦੇਣਾ ਵੀ ਸਾਰੇ ਉਹਨਾਂ ਲੁੱਟ ਲਏ, ਅੱਧੇ ਉਹਨੇ ਆਪ ਡਕਾਰ ਜਾਣੇ। ਚੱਲਦਾ ਰਿਹਾ, ਚੱਲਦਾ ਰਿਹਾ। ਜ਼ਕਰੀਆ ਖਾਨ ਨੇ ਆਖਿਆ ਜੀ ਮੈਨੂੰ ਤੁਸੀਂ ਅਹੁਦੇ ਤੇ ਰੱਖਣਾ ਹੈ ਰੱਖੋ, ਨਹੀਂ ਰੱਖਣਾ ਨਾ ਰੱਖੋ, ਪਰ ਮੇਰੇ ਵੱਸ ਦੀ ਗੱਲ ਨਹੀਂ ਆ, ਸਿੰਘਾਂ ਦੀ ਤਾਕਤ ਬੜੀ ਵੱਧ ਚੁੱਕੀ ਹੈ। ਮੁਹੰਮਦ ਸ਼ਾਹ ਰੰਗੀਲਾ ਜ਼ਕਰੀਆ ਖਾਨ ਦੀ ਗੱਲ ਤੋਂ ਬੜਾ ਪ੍ਰਭਾਵਿਤ ਹੋਇਆ। ਉਹ ਕਹਿੰਦਾ ਵੀ ਸਿੱਖ ਕਿਹੋ ਜਿਹੇ ਹੁੰਦੇ ਆ, ਕੀ ਕਰਦੇ ਆ, ਮੈਨੂੰ ਵੀ ਥੋੜੀ ਜਿਹੀ ਕੋਈ ਝਲਕੀ ਵਿਖਾਓ। ਦਿੱਲੀ ਦੀ ਧਰਤੀ ਤੇ ਉਹਦੇ ਸਿਪਾਹੀਆਂ ਨੇ ਆਖਿਆ ਵੀ ਅਸੀਂ ਨਾ ਤੁਹਾਨੂੰ ਝਲਕੀ ਵਿਖਾ ਦਿੰਨੇ ਵੀ ਸਿੱਖ ਕਿੱਦਾਂ ਦੇ ਹੁੰਦੇ ਆ, ਸਾਨੂੰ ਕੁਝ ਵਸਤੂਆਂ ਚਾਹੀਦੀਆਂ, ਕੁਝ ਚੀਜ਼ਾਂ ਚਾਹੀਦੀਆਂ, ਕੁਝ ਬਸਤਰ ਚਾਹੀਦੇ ਆ। ਉਹਨੇ ਆਖਿਆ ਸਾਰਾ ਕੁਝ ਮਿਲੇਗਾ। ਸਿੰਘਾਂ ਵਾਲੇ ਬਾਣੇ ਤਿਆਰ ਕੀਤੇ, ਦਮਾਲੇ ਤਿਆਰ ਕੀਤੇ, ਨਕਲੀ ਸਿੱਖ ਤਿਆਰ ਕੀਤੇ ਉਹਨੇ, ਜਿਨ੍ਹਾਂ ਨੇ ਬਾਦਸ਼ਾਹ ਨੂੰ ਇਹ ਦਿਖਾਉਣਾ ਹੈ ਵੀ ਸਿੱਖ ਕਿੱਦਾਂ ਦੇ ਹੁੰਦੇ ਆ। ਉਹਨੇ ਆਖਿਆ ਅਸੀਂ ਤੈਨੂੰ ਨਕਲੀ ਜੰਗ ਲੜ ਕੇ ਵਿਖਾਵਾਂਗੇ। ਦੂਜੇ ਪਾਸੇ ਉਹਨੇ ਆਪਣੀ ਜਿਹੜੀ ਅਸਲੀ ਉਹਦੇ ਸਿਪਾਹੀ ਫੌਜ ਸੀ ਉਹ ਤਿਆਰ ਕੀਤੀ। ਇੱਕ ਪਾਸੇ ਕੁਝ ਸਿੰਘਾਂ ਨੂੰ ਨਕਲੀ ਸਿੰਘ ਬਣਾਇਆ, ਉਹਨਾਂ ਨੂੰ ਬਾਣੇ ਪਵਾ ਦਿੱਤੇ, ਦਮਾਲੇ ਬਣਾ ਦਿੱਤੇ ਉਹਨਾਂ ਦੇ ਸਿਰ ਤੇ, ਤੇ ਕੁਝ ਸਿੰਘਾਂ ਦੇ ਬੋਲੇ ਦੱਸ ਦਿੱਤੇ ਵੀ ਜੈਕਾਰਾ ਬੋਲਣਾ ਹੈ, ਫਤਿਹ ਬੁਲਾਉਣੀ ਹੈ, ਨਾਅਰਾ ਲਾਉਣਾ ਹੈ। ਤੇ ਬਾਦਸ਼ਾਹ ਆਪ ਉਹਨਾਂ ਨੂੰ ਵੇਖ ਰਿਹਾ ਹੈ ਵੀ ਇਹ ਸਿੰਘ ਕਿਵੇਂ ਲੜਦੇ ਆ, ਸਿੰਘ ਕਿੱਦਾਂ ਦੇ ਹੁੰਦੇ ਆ। ਆਪ ਉਸ ਜੰਗ ਨੂੰ ਉਹਨੇ ਵੇਖਣਾ ਹੈ ਤੇ ਨਕਲੀ ਜੰਗ ਹੈ, ਇਹਦੇ 'ਚ ਕਿਸੇ ਦਾ ਨੁਕਸਾਨ ਨਹੀਂ ਕਰਨਾ। ਜਦੋਂ ਉਹ ਜੰਗ ਸ਼ੁਰੂ ਹੋਈ ਨਾ, ਉਹ ਖੇਡ ਸ਼ੁਰੂ ਹੋਈ, ਜਿਹੜੇ ਨਕਲੀ ਸਿੰਘ ਬਣੇ ਸਨ ਉਹਨਾਂ ਨੇ ਮੁਹੰਮਦ ਸ਼ਾਹ ਰੰਗੀਲੇ ਦੀ ਫੌਜ ਦੇ ਪੰਜ ਸੱਤ ਬੰਦੇ ਮਾਰ ਦਿੱਤੇ। ਬਾਦਸ਼ਾਹ ਨੇ ਹੱਥ ਖੜਾ ਕਰਕੇ ਜੰਗ ਰੁਕਵਾਈ ਵੀ ਰੁਕ ਜਾਓ ਭਾਈ, ਬਸ ਕਰੋ। ਜਦੋਂ ਜੰਗ ਰੁਕੀ, ਉਹ ਝੜਪ ਰੁਕੀ, ਤੇ ਬਾਦਸ਼ਾਹ ਉਹਨਾਂ ਨੂੰ ਪੁੱਛਦਾ ਹੈ, ਕਹਿੰਦਾ ਤੁਹਾਨੂੰ ਕਿਹਾ ਸੀ ਖੇਡ ਵਿਖਾਉਣੀ ਹੈ, ਮੈਨੂੰ ਦੱਸਣਾ ਹੈ ਵੀ ਸਿੰਘ ਕਿੱਦਾਂ ਦੇ ਹੁੰਦੇ ਆ, ਪਰ ਤੁਸੀਂ ਤੇ ਸੱਚੀ ਨੁਕਸਾਨ ਕਰਤਾ। ਉਹ ਜਵਾਬ ਦਿੰਦੇ ਅੱਗੋਂ ਬਾਦਸ਼ਾਹ ਨੂੰ, ਕਹਿੰਦੇ ਜਦੋਂ ਬਾਣਾ ਪਾਇਆ ਨਾ, ਜਦੋਂ ਜੈਕਾਰਾ ਛੱਡਿਆ, ਫਤਿਹ ਬੁਲਾਈ, ਚੜ੍ਹਦੀ ਕਲਾ ਦੇ ਨਾਅਰੇ ਲਾਏ, ਤੇ ਚੇਤਾ ਹੀ ਭੁੱਲ ਗਿਆ ਵੀ ਅਸੀਂ ਨਕਲੀ ਆ, ਸਾਨੂੰ ਚੇਤਾ ਹੀ ਭੁੱਲ ਗਿਆ। ਮੁਹੰਮਦ ਸ਼ਾਹ ਰੰਗੀਲਾ ਕਹਿੰਦਾ ਵੀ ਜਿਹੜੀ ਕੌਮ ਇੰਨੀ ਬਹਾਦਰ ਆ, ਇੰਨੀ ਤਕੜੀ ਆ, ਆਪਾਂ ਉਸ ਕੌਮ ਦੇ ਨਾਲ ਲੜ ਨਹੀਂ ਸਕਦੇ, ਨਹੀਂ ਮੁਕਾਬਲਾ ਕਰ ਸਕਦੇ। ਆਪਾਂ ਇਦਾਂ ਕਰੀਏ, ਇਹਨਾਂ ਦੇ ਨਾਲ ਸੰਧੀ ਕਰ ਲਈਏ, ਇਹਨਾਂ ਦੇ ਨਾਲ ਆਪਾਂ ਏਕਾ ਕਰ ਲਈਏ। ਮੁਹੰਮਦ ਸ਼ਾਹ ਰੰਗੀਲਾ ਆਪਣੇ ਮੰਤਰੀਆਂ ਦੇ ਨਾਲ ਸਲਾਹ ਕਰਦਾ ਹੈ ਤੇ ਕਹਿੰਦਾ ਇਦਾਂ ਕਰੋ, ਸਿੰਘਾਂ ਨੂੰ ਭੇਜੋ ਜਗੀਰ, ਖਿਲਤ ਭੇਜੋ, ਜਗੀਰ ਭੇਜੋ, ਉਹਨਾਂ ਦੇ ਨਾਲ ਸੰਧੀ ਕਰ ਲਓ, ਏਕਾ ਕਰ ਲਓ, ਝਗੜੇ ਕਰ ਦਿਓ ਖਤਮ। ਹੁਕਮ ਹੋ ਗਿਆ ਵੀ ਇੱਕ ਲੱਖ ਰੁਪਈਏ ਦੀ ਜਗੀਰ ਜਿਹੜੀ ਆ ਉਹ ਸਿੰਘਾਂ ਦੇ ਵਾਸਤੇ ਉਹਨੇ ਤਿਆਰ ਕੀਤੀ, ਤੇ ਨਾਲ ਉਹਨਾਂ ਦੀ ਵਿੱਚ ਚਾਲ ਵੀ ਹੈ, ਰਾਜਨੀਤੀ ਜਿਹੜੀ ਇਹਦਾ ਅੰਤ ਕਿਸੇ ਨਹੀਂ ਪਾਇਆ। ਨਾਲ ਮੁਹੰਮਦ ਸ਼ਾਹ ਰੰਗੀਲਾ ਕਹਿੰਦਾ ਵੀ ਜਦੋਂ ਆਪਾਂ ਇੱਕ ਲੱਖ ਦੀ ਖਿੱਲਤ ਭੇਜਾਂਗੇ ਨਾ, ਜਗੀਰ ਭੇਜਾਂਗੇ, ਤੇ ਸਿੰਘ ਦੋ ਫਾੜ ਹੋਣਗੇ, ਅੱਧੇ ਕਹਿਣਗੇ ਲੈਣੀ ਆ, ਅੱਧੇ ਕਹਿਣਗੇ ਨਹੀਂ ਲੈਣੀ, ਆਪੇ ਝਗੜਾ ਹੋਏਗਾ। ਦੂਜਾ ਆਪਾਂ ਇਹਨਾਂ ਨਾਲ ਏਕਾ ਕਰ ਲਈਏ, ਕਿਉਂਕਿ ਆਉਣ ਵਾਲਾ ਟਾਈਮ ਇਦਾਂ ਦਾ ਵੀ ਨਾਦਰ ਸ਼ਾਹ ਨੇ ਭਾਰਤ ਤੇ ਹਮਲਾ ਕਰਨਾ, ਆਪਾਂ ਪਿੱਛੇ ਰਵਾਂਗੇ, ਸਿੰਘਾਂ ਨੂੰ ਅੱਗੇ ਕਰਾਂਗੇ। ਇਹ ਬੜੇ ਲੜਾਕੂ ਨੇ, ਬੜੇ ਬਹਾਦਰ ਨੇ। ਉਹ ਜਗੀਰ ਆ ਗਈ ਜ਼ਕਰੀਆ ਖਾਨ ਦੇ ਕੋਲੇ ਲਾਹੌਰ। ਜ਼ਕਰੀਆ ਖਾਨ ਨੂੰ ਨਾਲ ਹੁਕਮ ਵੀ ਆ ਗਿਆ ਵੀ ਇਹ ਖਾਲਸੇ ਤੱਕ ਪਹੁੰਚਾਉਣੀ ਆ, ਉਹਨਾਂ ਦੇ ਨਾਲ ਸੰਧੀ ਕਰਨੀ ਆ, ਏਕਾ ਕਰਨਾ। ਹੁਣ ਜ਼ਕਰੀਆ ਖਾਨ ਨੇ ਪਾਪ ਇੰਨੇ ਕੀਤੇ ਸੀ, ਉਹ ਸਿੰਘਾਂ ਦੇ ਸਾਹਮਣੇ ਜਾਣ ਤੋਂ ਡਰਦਾ ਸੀ, ਉਹਦੀ ਹਿੰਮਤ ਨਹੀਂ ਗੁਰੂ ਕੇ ਖਾਲਸੇ ਦੇ ਅੱਗੇ ਜਾਵੇ।
ਉਹਨੇ ਕੀ ਕੀਤਾ? ਉਹਨੇ ਭਾਲ ਕਰਨੀ ਸ਼ੁਰੂ ਕੀਤੀ ਵੀ ਕੋਈ ਵਿਚਕਾਰਲਾ ਬੰਦਾ ਲੱਭ ਜਾਏ। ਉਹਦਾ ਧਿਆਨ ਗਿਆ ਭਾਈ ਸ਼ਬੇਗ ਸਿੰਘ ਵੱਲ। ਜਾਣਦੇ ਹੋ ਨਾ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ, ਜਿਹੜੇ ਪਿਓ ਪੁੱਤਰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤੇ ਗਏ ਸੀ। ਭਾਈ ਸ਼ਬੇਗ ਸਿੰਘ ਸਰਕਾਰੀ ਨੌਕਰੀ ਕਰਦੇ ਸੀ, ਪਰ ਸਿੱਖੀ ਦੇ ਪ੍ਰਤੀ ਵਫਾਦਾਰ ਸਨ। ਨੌਕਰੀ ਸਰਕਾਰ ਦੀ ਕਰਦੇ ਸੀ। ਆਪਣੀ ਪੜ੍ਹਾਈ ਦੇ ਦਮ ਤੇ ਨਾ ਇਹਨਾਂ ਨੇ ਸਰਕਾਰੇ ਦਰਬਾਰੇ ਵਕਾਲਤ ਦਾ ਕੰਮ ਕੀਤਾ, ਵਕੀਲ ਦਾ ਕੰਮ ਕਰਦੇ ਸਨ। ਭਾਈ ਸ਼ਬੇਗ ਸਿੰਘ ਨੂੰ ਜ਼ਕਰੀਆ ਖਾਨ ਨੇ ਬੁਲਾਇਆ ਤੇ ਆਖਿਆ ਵੀ ਆਹ ਗੱਲ ਹੈ, ਸਿੰਘਾਂ ਵਾਸਤੇ ਦਿੱਲੀ ਤੋਂ ਆਈ ਹੈ ਜਗੀਰ, ਖਿੱਲਤ ਆਈ ਹੈ, ਖਾਲਸੇ ਦੇ ਨਾਲ ਆਪਾਂ ਸੰਧੀ ਕਰਨੀ ਆ ਤੇ ਤੁਸੀਂ ਇਹ ਸਾਰਾ ਕੁਝ ਲੈ ਕੇ ਜਾਣਾ, ਤੁਹਾਡੀ ਡਿਊਟੀ ਆ। ਸ਼ਬੇਗ ਸਿੰਘ ਨੇ ਆਖਿਆ ਠੀਕ ਹੈ। ਸ਼ਬੇਗ ਸਿੰਘ ਸਰਕਾਰ ਦੇ ਵੱਲੋਂ ਮਿਲੇ ਤੋਹਫੇ ਲੈ ਕੇ ਜਦੋਂ ਖਾਲਸੇ ਦੇ ਕੋਲ ਪਹੁੰਚਿਆ, ਖਾਲਸਾ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠਾ ਸੀ। ਸਤਾਰਾਂ ਸੌ ਤੇਤੀ ਈਸਵੀ ਦਾ ਵਿਸਾਖੀ ਦਾ ਪੁਰਬ ਆਉਣ ਵਾਲਾ ਸੀ ਤੇ ਸਿੰਘ ਗੁਰਮਤਾ ਕਰ ਰਹੇ ਸੀ। ਵੱਖ-ਵੱਖ ਇਲਾਕਿਆਂ ਦੇ ਬੱਤੀ ਆਗੂ, ਵੱਖ-ਵੱਖ ਇਲਾਕਿਆਂ ਦੇ ਬੱਤੀ ਆਗੂ ਜਿਹੜੇ ਆ ਜਥੇਦਾਰ, ਉਹ ਅਕਾਲ ਤਖਤ ਸਾਹਿਬ ਤੇ ਜੁੜ ਕੇ ਬੈਠੇ ਸਨ। ਭਾਈ ਸ਼ਬੇਗ ਸਿੰਘ ਆਏ, ਆ ਕੇ ਫਤਿਹ ਬੁਲਾਈ ਤੇ ਭਾਈ ਦਰਬਾਰਾ ਸਿੰਘ ਹੋਣਾ ਨੇ ਉਹਦੀ ਫਤਿਹ ਦਾ ਜਵਾਬ ਨਹੀਂ ਦਿੱਤਾ। ਦਿਲ ਦੇ ਵਿੱਚ ਨਾਰਾਜ਼ਗੀ ਸੀ ਕਿ ਇਹ ਸਰਕਾਰ ਦੀ ਨੌਕਰੀ ਕਰਦੇ ਆ। ਭਾਈ ਸ਼ਬੇਗ ਸਿੰਘ ਨੇ ਆਪਣੀ ਗੱਲ ਖਾਲਸੇ ਦੇ ਅੱਗੇ ਰੱਖੀ। ਉਹਨਾਂ ਆਖਿਆ ਤੁਹਾਡੀ ਏਕਤਾ ਦੇ ਅੱਗੇ ਸਰਕਾਰ ਝੁਕ ਗਈ ਹੈ, ਤੁਹਾਡੀ ਤਾਕਤ ਦੇ ਅੱਗੇ ਮੁਹੰਮਦ ਸ਼ਾਹ ਰੰਗੀਲਾ ਝੁਕ ਗਿਆ, ਇਸ ਕਰਕੇ ਉਹਨਾਂ ਨੇ ਤੁਹਾਡੇ ਨਾਲ ਸੰਧੀ ਕਰਨ ਵਾਸਤੇ ਜਗੀਰ ਭੇਜੀ ਆ, ਤੁਸੀਂ ਪ੍ਰਵਾਨ ਕਰ ਲਓ। ਭਾਈ ਦਰਬਾਰਾ ਸਿੰਘ ਕਹਿੰਦੇ ਵੀ ਨਹੀਂ, ਸਾਡੀ ਤੋਹੀਨ ਹੋਏਗੀ ਜੇ ਅਸੀਂ ਪ੍ਰਵਾਨ ਕੀਤੀ। ਭਾਈ ਸ਼ਬੇਗ ਸਿੰਘ ਬੜੇ ਸਿਆਣੇ ਸਨ। ਉਹਨਾਂ ਆਖਿਆ ਤੋਹੀਨ ਤਾਂ ਹੁੰਦੀ ਹੈ ਜੇ ਕੁਝ ਮੰਗਿਆ ਜਾਵੇ, ਆਪਾਂ ਮੰਗਿਆ ਤੇ ਕੁਝ ਵੀ ਨਹੀਂ, ਇਹ ਤੇ ਉਹਨਾਂ ਨੇ ਆਪ ਭੇਜੀ ਹੈ, ਤੇ ਜੇ ਆਪਾਂ ਸੰਧੀ ਕਰ ਲਈਏ, ਥੋੜਾ ਟਾਈਮ ਜਿਹੜਾ ਉਹ ਲੜਾਈਆਂ ਝਗੜਿਆਂ ਤੋਂ ਬਿਨਾਂ ਲੰਘੇ, ਤੇ ਆਪਣੇ ਵੀ ਬੜੇ ਸਾਰੇ ਕੰਮ ਜਿਹੜੇ ਉਹ ਕਰਨ ਵਾਲੇ ਨੇ ਉਹ ਵੀ ਆਪਾਂ ਕੰਮ ਕਰ ਲਵਾਂਗੇ, ਕੁਛ ਘਰ ਬਣ ਜਾਣਗੇ, ਕਿਸੇ ਦਾ ਭਲਾ ਹੋ ਜਾਏਗਾ, ਥੋੜੀ ਸ਼ਾਂਤੀ ਹੋ ਜਾਏਗੀ। ਤੋਹੀਨ ਤਾਂ ਹੋਵੇ ਜੇ ਆਪਾਂ ਮੰਗੀ ਹੋਵੇ। ਖਾਲਸੇ ਨੇ ਵਿਚਾਰ ਕੀਤੀ, ਵਿਚਾਰ ਕੀਤੀ, ਵਿਚਾਰ ਚੱਲਦੀ ਰਹੀ, ਚੱਲਦੀ ਰਹੀ। ਭਾਈ ਸ਼ਬੇਗ ਸਿੰਘ ਕਹਿੰਦੇ ਰਹੇ, ਗੱਲ ਪ੍ਰਵਾਨ ਹੋ ਗਈ। ਜਿਹੜੀ ਉਹ ਜਗੀਰ ਆਈ ਸੀ ਨਾ ਇੱਕ ਲੱਖ ਰੁਪਈਏ ਦੀ, ਜਿਹੜਾ ਝਬਾਲ ਪਿੰਡ ਹੈ ਨਾ, ਜਿਨ੍ਹਾਂ ਨੇ ਬਾਬਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਦਰਸ਼ਨ ਕੀਤੇ, ਉਸ ਸਥਾਨ ਤੋਂ ਪਹਿਲਾਂ ਝਬਾਲ ਨਗਰ ਆਉਂਦਾ। ਉਹ ਝਬਾਲ ਨਗਰ ਜਿਹੜਾ, ਉਹਦੇ ਆਲੇ ਦੁਆਲੇ ਅਠਾਰਾਂ ਪਿੰਡਾਂ ਦੀ ਉਹ ਜਗੀਰ ਸੀਗੀ। ਇਹਦਾ ਸਰਕਾਰ ਨੇ ਹੁਕਮ ਇਹ ਗੱਲ ਪ੍ਰਮਾਣ ਕਰਕੇ ਭੇਜੀ ਸੀ ਕਿ ਤੁਸੀਂ ਇਹ ਅਠਾਰਾਂ ਪਿੰਡ ਅੱਜ ਤੋਂ ਤੁਹਾਡੇ ਆ, ਤੁਸੀਂ ਜਿਹੜਾ ਇੱਥੇ ਦਾ ਟੈਕਸ ਹੈ ਉਹ ਸਰਕਾਰ ਕੋਲੇ ਨਹੀਂ ਆਏਗਾ, ਤੁਸੀਂ ਉਗਰਾਹ ਸਕਦੇ ਹੋ। ਲਗਭਗ ਉਹ ਇੱਕ ਲੱਖ ਰੁਪਈਆ ਬਣਦਾ ਸੀ। ਖਿਲਤ ਕਹਿੰਦੇ ਆ ਪੁਸ਼ਾਕ ਨੂੰ, ਕੀਮਤੀ ਪੁਸ਼ਾਕ ਭੇਜੀ। ਜਿੱਦਾਂ ਬੇੜੀ ਹੁੰਦੀ ਨਾ, ਬੇੜੀ ਬੇੜੀ ਵਰਗਾ ਉਹ ਬਰਤਨ ਸੀਗਾ ਜਿਹਦੇ ਵਿੱਚ ਇਹ ਕੀਮਤੀ ਚੀਜ਼ਾਂ ਪਾਈਆਂ ਸੀ। ਚਾਂਦੀ ਦਾ ਬੇੜੀ ਵਰਗਾ ਬਰਤਨ, ਦੋਵੇਂ ਪਾਸੇ ਉਹਦੇ ਕੁੰਡੇ ਲੱਗੇ। ਉਹਦੇ ਵਿੱਚ ਜਿਹੜਾ ਸਮਾਨ ਸੀਗਾ, ਇੱਕ ਕੀਮਤੀ ਪੁਸ਼ਾਕ, ਕੀਨ ਖਾਬ ਕੱਪੜਾ ਜਿਹਦੀਆਂ ਸਾੜੀਆਂ ਬਣਦੀਆਂ ਬੜੀਆਂ ਮਹਿੰਗੀਆਂ, ਉਸ ਕੱਪੜੇ ਦੀ ਉਹ ਪੁਸ਼ਾਕ ਸੀਗੀ। ਅੱਜ ਵੀ ਇਹ ਕੱਪੜਾ ਵਰਤਿਆ ਜਾਂਦਾ, ਬੜਾ ਮਹਿੰਗਾ ਹੁੰਦਾ। ਉਸ ਪੁਸ਼ਾਕ ਨੂੰ ਜਿਹੜੇ ਬਟਨ ਲੱਗੇ ਸਨ ਉਹ ਸੋਨੇ ਦੇ ਸੀ, ਜਿਹੜੀ ਜੰਜੀਰ ਲੱਗੀ ਉਹਦੇ ਉੱਤੇ ਹੀਰੇ ਜੜੇ ਹੋਏ ਸਨ। ਇੱਕ ਤਲਵਾਰ ਭੇਜੀ, ਉਹਦਾ ਮੁੱਠਾ ਜਿਹੜਾ ਉਹ ਵੀ ਸੋਨੇ ਦਾ ਸੀ। ਦੋ ਸੋਨੇ ਦੇ ਕੰਗਣ, ਇੱਕ ਦਸਤਾਰ ਭੇਜੀ ਜਿਹਦੇ ਉੱਤੇ ਸੋਨੇ ਦੀ ਤਾਰ ਦੀ ਕਢਾਈ ਕੀਤੀ ਹੋਈ ਸੀ। ਇਹ ਕੀਮਤੀ ਚੀਜ਼ਾਂ ਭਾਈ ਸ਼ਬੇਗ ਸਿੰਘ ਨੇ ਲਿਆ ਕੇ ਖਾਲਸੇ ਦੇ ਅੱਗੇ ਰੱਖ ਦਿੱਤੀਆਂ। ਗੱਲ ਪ੍ਰਵਾਨ ਹੋ ਗਈ ਕਿ ਤੇਰੀ ਜ਼ਗੀਰ ਲੈ ਲੈਨੇ। ਹੁਣ ਜਿਸ ਬੰਦੇ ਨੂੰ ਇਹ ਖਿੱਲਤ ਨਵਾਬੀ ਦਿੱਤੀ ਜਾਣੀ ਆ ਨਾ, ਉਹਦੀ ਪਾਵਰ ਸਟੇਟ ਦੇ ਸੀਐਮ ਜਿੰਨੀ ਹੋਣੀ ਆ, ਉਹਦੇ ਕੋਲੇ ਅਧਿਕਾਰ ਹੋਣੇ ਸਾਰੇ। ਅਕਾਲ ਤਖਤ ਸਾਹਿਬ ਤੇ ਬੱਤੀ ਕੌਮ ਦੇ ਜਥੇਦਾਰ ਬੈਠੇ ਸਨ। ਭਾਈ ਸ਼ਬੇਗ ਸਿੰਘ ਨੇ ਉਹ ਖਿੱਲਤ, ਉਹ ਜਗੀਰ ਜਿਹੜੀ ਉਹ ਕੀਮਤੀ ਚੀਜ਼ਾਂ ਕਰੋੜਾਂ ਰੁਪਈਆਂ ਦੀਆਂ ਭਾਈ ਦਰਬਾਰਾ ਸਿੰਘ ਦੇ ਅੱਗੇ ਜਦੋਂ ਰੱਖੀਆਂ ਨਾ, ਤੇ ਭਾਈ ਦਰਬਾਰਾ ਸਿੰਘ ਖੜੇ ਹੋਏ ਤੇ ਠੁੱਡਾ ਮਾਰ ਕੇ ਤੇ ਬਾਬਾ ਦੀਪ ਸਿੰਘ ਅੱਗੇ ਕਰਤਾ। ਉਹ ਖਿੱਲਤ ਜਿਹੜੀ ਕਰੋੜਾਂ ਦੀ, ਉਹ ਠੁੱਡਾ ਮਾਰਿਆ ਤੇ ਅੱਗੇ ਬਾਬਾ ਦੀਪ ਸਿੰਘ ਦੇ ਅੱਗੇ ਕਰ ਦਿੱਤੀ। ਬਾਬਾ ਦੀਪ ਸਿੰਘ ਜੀ ਖੜੇ ਹੋਏ, ਉਹਨਾਂ ਨੇ ਪੈਰ ਦੇ ਨਾਲ ਅੱਗੇ ਭਾਈ ਹਰੀ ਸਿੰਘ ਦੇ ਅੱਗੇ ਕਰਤੀ। ਭਾਈ ਹਰੀ ਸਿੰਘ ਖੜੇ ਹੋਏ, ਉਹਨਾਂ ਨੇ ਉਹਨੂੰ ਠੁੱਡਾ ਮਾਰਿਆ ਤੇ ਭਾਈ ਚੜ੍ਹਤ ਸਿੰਘ ਦੇ ਅੱਗੇ ਕਰਤੀ। ਬੱਤੀ ਜਾਣਿਆਂ ਚ ਘੁੰਮ ਕੇ ਆਈ ਉਹ ਇਦਾਂ, ਬੱਤੀ ਜਾਣਿਆਂ ਨੇ ਪੈਰ ਮਾਰਿਆ, ਜਿਹਦੇ ਕੋਲੇ ਜਾਵੇ ਅੱਗੇ ਦੇ ਦਿਓ। ਜਦੋਂ ਵਾਪਸ ਘੁੰਮ ਕੇ ਆਈ, ਭਾਈ ਦਰਬਾਰਾ ਸਿੰਘ ਨੇ ਫੇਰ ਠੁੱਡਾ ਮਾਰ ਕੇ ਅੱਗੇ ਕਰਤੀ। ਭਾਈ ਸ਼ਬੇਗ ਸਿੰਘ ਖੜਾ ਹੋ ਗਿਆ, ਕਹਿ ਰਿਹਾ ਜੇ ਤੁਹਾਡੇ ਚੋਂ ਕਿਸੇ ਨੇ ਨਹੀਂ ਲੈਣੀ, ਪ੍ਰਵਾਨ ਕਰ ਲਓ, ਕਿਸੇ ਸੇਵਾਦਾਰ ਨੂੰ ਦੇ ਦਿਓ। ਇੰਨੀ ਚੜ੍ਹਦੀ ਕਲਾ ਸੀ ਸਾਡੀ। ਬੱਤੀ ਜਥੇਦਾਰ ਬੈਠੇ ਸਨ।
ਹੁਣ ਤੇ ਸਾਡਾ ਹਾਲ ਇਹ ਹੈ ਵੀ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਸਵੇਰੇ ਜਥੇਦਾਰ ਬਣਿਆ ਉਹਨੇ ਸ਼ਾਮ ਤੱਕ ਰਹਿਣਾ ਕਿ ਨਹੀਂ ਰਹਿਣਾ। ਇਦਾਂ ਦੇ ਹਾਲਾਤ ਹੋ ਗਏ। ਅਹੁਦਿਆਂ ਦੇ ਪਿੱਛੇ ਲਾਲਾਂ ਸੁੱਟਦੇ ਫਿਰਦੇ ਨੇ। ਭਾਈ ਸ਼ਬੇਗ ਸਿੰਘ ਕਹਿੰਦਾ, ਜੇ ਤੁਸੀਂ ਕਿਸੇ ਨੇ ਨਹੀਂ ਲੈਣੀ, ਪ੍ਰਵਾਨ ਕਰ ਲਓ, ਮੋੜੋ ਨਾ, ਕਿਸੇ ਸੇਵਾਦਾਰ ਨੂੰ ਦੇ ਦਿਓ। ਤੇ ਪੱਖਾ ਝੱਲਣ ਦੀ ਸੇਵਾ ਕਰ ਰਹੇ ਸੀ ਕਪੂਰ ਸਿੰਘ। ਕਹਿੰਦੇ ਭਾਈ ਕਪੂਰ ਸਿੰਘ ਨੂੰ ਬੁਲਾਓ, ਇਹਨਾਂ ਨੂੰ ਦੇ ਦਿੰਦੇ ਆ। ਤੇ ਭਾਈ ਦਰਬਾਰਾ ਸਿੰਘ ਨੂੰ ਆਪਣੇ ਸਿੰਘਾਂ ਤੇ ਭਰੋਸਾ ਕਿੰਨਾ, ਕਹਿੰਦੇ ਜੇ ਇਸ ਸੇਵਾਦਾਰ ਨੂੰ ਜਗੀਰ ਦੇਣੀ ਆ ਨਾ, ਖਿੱਲਤ ਦੇਣੀ ਆ, ਇਹਨੇ ਬੇਨਤੀ ਨਹੀਂ ਜੇ ਮੰਨਣੀ, ਪੰਜ ਪਿਆਰੇ ਨੂੰ ਹੁਕਮ ਲਾਓਗੇ ਤਾਂ ਮੰਨੇਗਾ। ਪੰਜ ਸਿੰਘਾਂ ਨੇ ਹੁਕਮ ਲਾਇਆ ਵੀ ਪੰਜਾਂ ਦਾ ਹੁਕਮ ਹੈ, ਇਹ ਜਗੀਰ ਤੁਹਾਨੂੰ ਦਿੱਤੀ ਜਾਏਗੀ। ਕਪੂਰ ਸਿੰਘ ਜੀ ਕਹਿੰਦੇ ਸੱਤ ਬਚਨ ਹੈ, ਪ੍ਰਵਾਨ ਹੈ, ਪੰਜਾਂ ਦਾ ਬਚਨ ਮੈਂ ਮੰਨਦਾ, ਪਰ ਮੇਰੀਆਂ ਕੁਝ ਸ਼ਰਤਾਂ ਜੇ, ਮੇਰੀਆਂ ਕੁਝ ਸ਼ਰਤਾਂ ਜੇ। ਉਹਨਾਂ ਆਖਿਆ ਦੱਸੋ। ਤੁਸੀਂ ਮੈਨੂੰ ਨਵਾਬੀ ਦਿਓ, ਮੈਂ ਕੱਲ ਨੂੰ ਬਣ ਜਾਣਾ ਨਵਾਬ ਕਪੂਰ ਸਿੰਘ, ਜਿਨ੍ਹਾਂ ਨੂੰ ਆਪਾਂ ਨਵਾਬ ਕਪੂਰ ਸਿੰਘ ਕਹਿੰਦੇ ਆ, ਪਰ ਮੇਰੀਆਂ ਸ਼ਰਤਾਂ ਵੀ ਪੱਖਾ ਝੱਲਣ ਦੀ ਸੇਵਾ ਨਹੀਂ ਜੇ ਛੱਡਣੀ, ਮੈਂ ਮੈਂ ਬਰਤਨ ਮਾਂਜਣ ਦੀ ਸੇਵਾ ਨਹੀਂ ਜੇ ਛੱਡਣੀ, ਮੈਂ ਨਵਾਬ ਬਣ ਕੇ ਕੋਈ ਤੋਹਫੇ ਜਿਹੜੇ ਆ ਉਹ ਸਰਕਾਰ ਦੇ ਦਰਬਾਰ 'ਚ ਨਹੀਂ ਭੇਜਣੇ, ਮੈਂ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਨੀ, ਮੈਂ ਸੇਵਾ ਇਦਾਂ ਹੀ ਕਰਾਂਗਾ, ਕੌਮ ਦਾ ਵਫਾਦਾਰ ਰਵਾਂਗਾ। ਖਾਲਸੇ ਨੇ ਨਵਾਬ ਕਪੂਰ ਸਿੰਘ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ ਤੇ ਜਦੋਂ ਸਿੰਘ ਜਥੇਦਾਰ ਉਹ ਪੁਸ਼ਾਕ ਨਵਾਬ ਕਪੂਰ ਸਿੰਘ ਨੂੰ ਪਵਾਉਣ ਲੱਗੇ, ਉਹਨੇ ਆਖਿਆ ਰੁਕ ਜਾਓ। ਕਹਿੰਦੇ ਹੁਣ ਕੀ ਹੋਇਆ? ਕਹਿੰਦੇ ਹੁਣ ਇਦਾਂ ਕਰੋ, ਇਹਨੂੰ ਇੱਕ ਵਾਰੀ ਫਿਰ ਇਕੱਠੀ ਕਰੋ, ਇਹਦੀ ਲਾਓ ਤਹਿ, ਜਿੱਥੇ ਬੱਤੀ ਜਥੇਦਾਰਾਂ ਨੇ ਜੋੜੇ ਉਤਾਰੇ ਆ ਨਾ, ਇਹਨੂੰ ਉੱਥੇ ਲੈ ਕੇ ਜਾਓ ਤੇ ਸਾਰਿਆਂ ਦੇ ਜੋੜਿਆਂ ਨੂੰ ਛੁਹਾ ਕੇ ਨਾ ਫਿਰ ਮੈਨੂੰ ਇਹ ਪੁਸ਼ਾਕ ਪਵਾਇਓ। ਉਸ ਪੁਸ਼ਾਕ ਨੂੰ ਜਿਹੜੀ ਲੱਖਾਂ ਰੁਪਈਆਂ ਦੀ ਸੀ, ਜਿਹਦੇ ਤੇ ਸੋਨਾ ਤੇ ਹੀਰਾ ਜੜਿਆ, ਬੱਤੀ ਸਿੰਘਾਂ ਦੇ ਜੋੜਿਆਂ ਨੂੰ ਛੁਹਾ ਕੇ ਤੇ ਫਿਰ ਨਵਾਬ ਕਪੂਰ ਸਿੰਘ ਨੂੰ ਉਹ ਪੁਸ਼ਾਕ ਪਵਾਈ ਤੇ ਉਹਨਾਂ ਨੂੰ ਫਿਰ ਆਪਾਂ ਕਹਿੰਦੇ ਨਵਾਬ ਕਪੂਰ ਸਿੰਘ। ਇਹ ਚੜ੍ਹਦੀ ਕਲਾ ਦੀ ਗੱਲ ਹੈ, ਇਹ ਚੜ੍ਹਦੀ ਕਲਾ ਦੀ ਬਾਤ ਹੈ। ਜਦੋਂ ਸਿੰਘ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਜਦੋਂ ਸਿਰ ਤੇ ਛੱਤ ਨਹੀਂ ਸੀ, ਜਦੋਂ ਖਾਣ ਵਾਸਤੇ ਬਹੁਤਾ ਕੁਝ ਨਹੀਂ ਸੀ, ਪਰ ਗੁਰੂ ਨਾਲ ਪ੍ਰੇਮ ਸੀਗਾ ਤੇ ਬੜੀ ਚੜ੍ਹਦੀ ਕਲਾ ਸੀ। ਅੱਜ ਧਨ ਪਦਾਰਥ, ਮਹਿਲ ਮਾੜੀਆਂ ਸਾਰਾ ਕੁਝ ਆ ਗਿਆ, ਗੁਰੂ ਨਾਲ ਪ੍ਰੇਮ ਨਹੀਂ ਰਿਹਾ, ਇਸ ਕਰਕੇ ਸਾਰਾ ਕੁਝ ਹੁੰਦਿਆਂ ਵੀ ਹਾਲ ਇਹ ਹੈ ਵੀ ਜਿਵੇਂ ਕੁਝ ਨਹੀਂ ਹੁੰਦਾ।
ਜਦੋਂ ਗੁਰੂ ਨਾਲ ਪ੍ਰੇਮ ਹੋਏਗਾ ਨਾ, ਫਿਰ ਭਾਵੇਂ ਥੋੜਾ ਵੀ ਹੋਵੇ ਤੇ ਚੜ੍ਹਦੀ ਕਲਾ ਹੋਏਗੀ। ਸਿੰਘ ਬੋਲਦੇ ਸਨ, ਸਿੰਘਾਂ ਦੇ ਬੋਲੇ ਅੱਜ ਵੀ, ਦਾਸ ਵੀ ਪਿੰਡ ਦਾ ਰਹਿਣ ਵਾਲਾ, ਅੱਜ ਵੀ ਮੈਂ ਸੁਣਦਾ ਜਦੋਂ ਗੁਰਦੁਆਰਿਆਂ 'ਚ, ਪਿੰਡਾਂ 'ਚ ਅਨਾਉਂਸਮੈਂਟ ਹੁੰਦੀ ਨਾ, ਗੁਰਦੁਆਰੇ ਦੁੱਧ ਭੇਜੋ, ਤੇ ਪੁਰਾਣੇ ਸਿੰਘ ਬੋਲਦੇ ਆ, ਸਮੁੰਦਰਾਂ ਦੇ ਗੱਫੇ ਭੇਜੋ। ਸਿੰਘਾਂ ਦੇ ਬੋਲੇ ਸਨ ਵੀ ਦੁਸ਼ਮਣ ਜਿਹੜਾ ਵੈਸੇ ਹੀ ਕੰਬ ਜਾਏ। ਹੁਣ ਦੁੱਧ ਪੀਤਾ ਇਹ ਤੇ ਆਮ ਗੱਲ ਹੈ, ਪਰ ਸਿੰਘ ਜਦੋਂ ਗੱਲ ਕਰਦੇ ਸੀ ਨਾ, ਉਹ ਕਹਿੰਦੇ ਸੀ ਸਿੰਘਾਂ ਨੇ ਸਮੁੰਦਰ ਛਕਿਆ। ਉਹ ਜਿਹੜੇ ਸੂਹ ਲੈਣ ਆਉਂਦੇ ਸੀ ਨਾ, ਉਹ ਸੁਣ ਕੇ ਭੱਜ ਜਾਂਦੇ ਸੀ ਵੀ ਜਿਹੜੇ ਸਮੁੰਦਰ ਪੀ ਜਾਂਦੇ ਕਿੱਡੇ ਤਕੜੇ ਹੋਣਗੇ। ਘਰ ਨਹੀਂ, ਘਾਟ ਨਹੀਂ, ਪ੍ਰਸ਼ਾਦੇ ਦੀ ਕਮੀ ਹੈ, ਛੋਲੇ ਖਾ ਕੇ ਗੁਜ਼ਾਰਾ ਕਰਨਾ ਪੈਂਦਾ, ਪਰ ਛੋਲੇ ਖਾਣੇ ਪੈਂਦੇ ਨੇ, ਕਹਿੰਦੇ ਨਹੀਂ ਛੋਲੇ ਖਾਦੇ ਆ, ਛੋਲਿਆਂ ਨੂੰ ਬਦਾਮ ਕਹਿੰਦੇ ਸਨ ਵੀ ਸਿੰਘਾਂ ਨੇ ਬਦਾਮ ਖਾਦੇ ਆ। ਕਿਤੇ ਦੋ ਸਿੰਘ ਨੇ, ਕਿਤੇ ਚਾਰ ਨੇ, ਪਰ ਇਹ ਨਹੀਂ ਕਹਿਣਾ ਕੱਲਾ ਸਿੰਘ ਹੈ, ਦੋ ਨੇ। ਜੇ ਇੱਕ ਹੈ ਤੇ ਉਹਨੂੰ ਕਹਿਣਾ।